ਮਹਾਰਾਜ ਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਮਿਤੀ 14 ਅਕਤੂਬਰ 2015 ਨੂੰ ਖਾਲਸਾ ਪੰਥ ਦੇ ਇਤਿਹਾਸ ਦੇ ਵਿੱਚ ਮਹਾਨ ਸ਼ਹਾਦਤ ਹੋਈ ਜਦੋਂ ਕਿ ਗੁਰੂ ਅਰੰਭ ਸਾਹਿਬ ਦੀ ਬੇਅਦਬੀ ਦੇ ਖਲਾਫ ਸ਼ਾਂਤਮਈ ਧਰਨੇ ਤੇ ਬੈਠੇ ਖਾਲਸਾ ਪੰਥ ਦੇ ਉਹਨਾਂ ਆਈਆਂ ਨੂੰ ਉਸ ਸਮੇਂ ਗੋਲੀ ਦਾ ਸਾਹਮਣਾ ਕਰਨਾ ਪਿਆ ਜਦੋਂ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ ਬਾਈਬਲ ਕਲਾਮ ਵਿੱਚ ਇਸ ਧਰਮ ਦੇ ਵਿੱਚ ਜਿਹੜਾ ਮਕਮ ਮਕਮਲ ਤੌਰ ਤੇ ਸ਼ਾਂਤਮਈ ਸੀ ਉਸ ਸਮੇਂ ਦੀ ਅਕਾਲੀ ਹਕੂਮਤ ਜਿਸ ਦੀ ਅਗਵਾਈ ਪ੍ਰਤਾਪ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਕਰ ਰਹੇ ਸਨ ਨੇ ਉਥੇ ਸ਼ਾਂਤ ਮਈ ਸਿਨਾਂ ਤੇ ਗੋਹਿਆਂ ਦਾ ਹੱਦ ਤੀਆਂ ਉਸ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਸਰਾਮਾ ਪੁੱਤਰ ਸਰਦਾਰ ਖਰੂਸ ਸਿੰਘ ਸਰਾਮਾ ਅਤੇ ਸਰਦਾਰ ਤੇਸ਼ਨ ਪ੍ਰਭਾਨ ਸਿੰਘ ਸ਼ਹਾਦਤ ਦਾ ਜਾਮ ਪੀਜੇ ਸੰਗ ਇਹ ਦਿਨ ਸਾਰੇ ਪੰਜਾਬ ਦੇ ਵਿੱਚ ਸਾਰੇ ਭਾਰਤ ਵਰਸ਼ ਵਿੱਚ ਅਤੇ ਸਾਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਬਣਾਇਆ ਜਾਂਦਾ ਹੈ ਤਾਂ ਜੋ ਉਹ ਮਹਾ ਉਸ ਮਹਾਨ ਸ਼ਹਾਦਤ ਨੂੰ ਯਾਦ ਕੀਤਾ ਜਾ ਸਕੇ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਸਕਣ ਇਸ 14 ਜੁਲਾਈ 2015 ਨੂੰ ਫੇਰ ਇਹ ਦਿਹਾੜਾ ਆ ਰਿਹਾ ਹੈ ਜਿਹੜਾ ਮਹਾਨ ਸ਼ਹਾਦਤ ਦਾ ਦਿਹਾੜਾ ਹੈ ਖਾਲਸਾ ਪੰਥ ਲਈ ਮੇਰੀ ਗੱਲ ਹੋਈ ਸੀ ਸਰਦਾਰ ਸਾਧੂ ਸਿੰਘ ਨਾਲ ਜਿਹੜੇ ਅਮਰ ਸ਼ਹੀਦ ਸਰਦਾਰ ਜੀਤ ਸਿੰਘ ਸਵਾ ਦੇ ਪਿਤਾ ਜੀ ਉਹਨਾਂ ਨੇ ਬੜੀ ਚਿੰਤਾ ਕੀਤੀ ਸੀ ਕਿ ਜੇਕਰ ਤਤੂ ਨੂੰ ਪੰਜਾਬ ਭਰ ਵਿੱਚ ਮਾਤਿਚਾਉਣਾ ਦਾ ਐਲਾਨ ਕਰ ਦਿੱਤਾ ਗਿਆ ਪਰੰਤੂ 14 ਅਕਤੂਬਰ ਨੂੰ ਵੱਡੀ ਪੱਧਰ ਤੇ ਦੋਨੋਂ ਸ਼ਹੀਦਾਂ ਦੀਆਂ ਵਰ੍ਹਸੀਆਂ ਮਨਾਇਆਂ ਜਾ ਰਹੀਆਂ ਨੇ ਅਮਰ ਸ਼ਹੀਦ ਸਰਦਾਰ ਦੀ ਸੰਭਾਗੀ ਪੰਨਾਮਾ ਦੇ ਦੀ ਸਰਪ੍ਰਸਤੀ ਮਨਾਈ ਜਾ ਰਹੀ ਹੈ ਅਤੇ ਹੋਰ ਤਰ੍ਹਾਂ ਤੇ ਸਰਦਾਰ ਕੇਸ਼ਵ ਪ੍ਰਧਾਨ ਸਿੰਘ ਵੀ ਵਰਤੀ ਮਨਾਇਆ ਹੋਇਆ ਅਜਿਹੇ ਸਮੇਂ ਜਿਸ ਤਰ੍ਹਾਂ ਪਹਿਲਾਂ ਚੋਣਾਂ ਦੇ ਵਿੱਚ ਹੁੰਦਾ ਰਿਹਾ ਕਿ ਜਦੋਂ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਇਸ ਵਾਰ 1 ਜੁਲਾਈ ਨੂੰ ਰੱਖੀਆਂ ਸਨ ਤਾਂ ਭਾਰਤ ਉਥੇ ਜਿਹੜਾ ਹਰਿਆਣੇ ਦੇ ਵਿਸ਼ਨੋ ਨਾਮ ਆਇਤਾ ਸਮੇਂ ਇਹ ਕਿ ਜਿਹੜਾ ਜਿਹੜਾ ਹੈ ਉਹ ਮੇਲਨ ਧਰਮਿਕ ਮੇਲਨ Rajasthan ਦੇ ਵਿੱਚ ਉਹ ਸੱਤੇ ਚੌਥੀ ਪੰਦਰ ਅਕਤੂਬਰ ਨੂੰ ਕਰ ਦਿੱਤੀਆਂ ਗਈਆਂ ਸਨ ਪਿਛਲੀਆਂ ਵਾਰੀ ਜਦੋਂ ਚੋਣਾ ਹੋਣੀਆਂ ਸਨ ਪੰਜਾਬ ਦੇ ਵਿੱਚ ਤਾਂ ਉਹ ਭਗਵਾਨ ਵੀਦਾਸ ਜੀ ਦੇ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਨਾਰਸਾ ਜਾਣਾ ਹੈ ਉਹ ਚੌਣਾ ਜਿਹੜੀਆਂ ਸੀ ਉਹ ਅੱਗੇ ਪਾ ਦਿੱਤੀਆਂ ਗਈਆਂ ਸੀ 14 ਅਕਤੂਬਰ ਦਾ ਦਿਹਾੜਾ ਖਾਲਸਾ ਪੰਥ ਲਈ ਪਾਕ ਤੋਂ ਵਿੱਤਰ ਹੈ ਜਿਸ ਦਿਨ ਬੜੀ ਵੱਡੀ ਸ਼ਹਾਦਤ ਹੋਈ ਸੀ ਤੋਂ ਜਿਹੜੇ ਮਲਾਗੇ ਮਨੇ ਉਹਨਾਂ ਨੇ 14 ਅਕਤੂਬਰ ਨੂੰ ਸ਼ਹੀਦੀ ਪ੍ਰੋਗਰਾਮਾਂ ਦੇ ਵਿੱਚ ਹਾਜ਼ਰ ਹੋਤੇ ਹਾਜ਼ਰ ਸਾਰੇ ਪਤਾਂ ਦੇ ਵਿੱਚ ਰਾਣੇ ਹਾਜ਼ਰੀ ਭਰਨੀ ਹੈ ਦੂਤਰੇ ਪਿੰਡਾਂ ਸਮੇਂ ਲਕਾਣਾ ਆਨੇ ਆਮੀ ਵਾਲੇ ਤੋਂ ਇਸ ਸੂਰਤ ਦੇ ਵਿੱਚ ਜੇਕਰ ਪੰਚਾਇਤ ਚੋਣਾਂ 15 ਅਕਤੂਬਰ ਨੂੰ ਲਗੀਆਂ ਜਾਂਦੀਆਂ ਹਨ ਤਾਂ ਇਹ ਖਾਲਸਾ ਪੰਥ ਦੇ ਇਸ ਮਹਾਨ ਦਿਹਾੜੇ ਵਿੱਚ ਸਿੱਧੇ ਤੌਰ ਤੇ ਸਰਕਾਰ ਦੀ ਦਾਖਲ ਅੰਦਾਜ਼ੀ ਹੋਵੇਗੀ ਅਤੇ ਇਹ ਸਰਕਾਰ ਨੂੰ ਖਾਲਸਾ ਪੰਥ ਦੇ ਲਈ ਉਸ ਦੇ ਲਈ ਪੂਰੀ ਮਾਨ ਇੱਜ਼ਤ ਹੈ ਖਾਲਸਾ ਪੰਥ ਦੇ ਸਮਰਸ਼ੀ ਦੀ ਸਮਾਰਕ ਲਈ ਮਾਨਜਤ ਹੈ ਔਰੋ ਖਾਲਸਾ ਪੰਥ ਦੇ ਲਈ ਆਪਣੇ ਮਾਨਜੇ ਦਰਸ਼ਾਉਣਾ ਚਾਹੁੰਦੇ ਨੇ ਤਾਂ 15 ਜੁਲਾਈਰ ਦੀਆਂ ਹੋ ਰਹੀਆਂ ਚਾਹਵਾਂ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਕੇ ਇਹਨਾਂ ਚਾਹਵਾਂ ਨੂੰ ਅੱਗੇ ਪਾ ਦੇਣਾ ਚਾਹੀਦਾ ਹੈ ਖਾਲਸਾ ਪੰਥ ਦੇ ਇਸ ਦਿਨ ਵਿੱਚ ਹਰਿਆਰਾਂ ਦਾ ਇਕੱਠ ਹੁੰਦਾ ਹੈ ਉਹ ਲੋਕ ਜਿਹੜੇ 14 ਨੂੰ ਆਉਣਗੇ ਉਹ ਵਿੱਤਿਆਰੀ ਨਹੀਂ ਕਰ ਸਕਦੇ ਤੇ 15 ਨੂੰ ਚੌਣ ਹੋਣ ਕਰਕੇ ਨਹੀਂ ਆਉਗੇ ਇਹ ਬੜੀ ਵੱਡੀ ਰੁਕਾਵਟ ਹੋਵੇਗੀ ਖਾਲਸਾ ਪੰਥ ਦੇ ਸ਼ਰਧ ਵਿਹਾਰੇ ਵਿੱਚ ਔਰ ਸਰਦਾਰ ਸਾਧੂ ਸਿੰਘ ਦੀ ਜਿਹੜੀ ਇਸ ਪ੍ਰਤੀ ਚਿੰਤਾ ਹੈ ਇਹ ਬਿਲਕੁਲ ਜਾਇਜ਼ ਹੈ ਤੇ ਨਿਆਂਪੂਰਕ ਹੈ ਇਸ ਦੇ ਲਈ ਚੌਣਾ ਪੰਚਾਇਤ ਚੌਣਾ ਨੂੰ ਇਸ ਸੰਦਰਭ ਦੇ ਵਿੱਚ ਮੁਕਤ ਵੀ ਕਰਨਾ ਇਨਸਾਫ਼ ਦੇ ਲਈ ਬੇਹੱਦ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ पात